बाहर के लिए फ्रंट में देखना सर, हम डाइनिंग है अंदर, रूम में डाइनिंग है तो।
ਹਾਂ ਹਾਂ, ਠੀਕ ਹੈ। ਕੋਸ਼ਿਸ਼ ਤਾਂ ਕਰ ਰਿਹਾ ਕਿ ਕਿਸੇ ਨੂੰ ਖਬਰ ਨਾ ਹੋਵੇ, ਲੇਕਿਨ ਚਿਹਰਾ ਦੱਸ ਰਿਹਾ ਹੈ ਕਿ ਕਿਤੇ ਖੋ ਗਿਆ ਹਾਂ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਆਪਾਂ ਅੱਜ ਆਪਣੀ ਕੈਂਪਿੰਗ ਕੀਤੀ ਹੋਈ ਹੈ ਜੁਨਗਾ ਪਿੰਡ, ਹਿਮਾਚਲ ਪ੍ਰਦੇਸ਼ ਦਾ ਇੱਕ ਇਤਿਹਾਸਕ ਪਿੰਡ, ਛੋਟਾ ਜਿਹਾ ਪਿੰਡ ਹੈ ਦੋਸਤੋ ਇਹ, ਤੇ ਬਹੁਤ ਹੀ ਬਿਊਟੀਫੁਲ ਪਿੰਡ ਹੈ, ਬਹੁਤ ਹੀ ਸ਼ਾਨਦਾਰ। ਤੁਸੀਂ ਗ੍ਰੀਨਰੀ ਵੇਖ ਹੀ ਰਹੇ ਹੋ, ਇਸ ਤਰ੍ਹਾਂ ਬਹੁਤ ਹੀ ਵਧੀਆ ਬੇਲਦਾਰ ਚੀੜ ਦੇ ਦਰਖਤ ਨਾਲ ਜਿਹੜਾ ਜੰਗਲ ਬਣਿਆ ਹੋਇਆ ਹੈ। ਤੇ ਦੋਸਤੋ, ਇਹ ਇਤਿਹਾਸਕ ਪਿੰਡ ਹੈ, ਇੱਥੇ ਇੱਕ ਪੁਰਾਣੀ ਰਿਆਸਤ ਦਾ ਬੋਲਬਾਲਾ ਰਿਹਾ। ਉਹ ਰਿਆਸਤ ਦੀ ਜਿਹੜੀ ਹੈਗੀ ਹੈ ਨਿਸ਼ਾਨ ਹਲੇ ਇੱਥੇ ਬੋਲਦੇ ਹੈ। ਇੱਥੇ ਇੱਕ ਜੁਨਗਾ ਫੋਰਟ ਜਾਂ ਉਸ ਰਿਆਸਤ ਫੈਮਿਲੀ ਦਾ ਇੱਕ ਮਹਿਲ ਉਹ ਬਣਿਆ ਹੋਇਆ ਇੱਥੇ, ਬਹੁਤ ਹੀ ਸ਼ਾਨਦਾਰ ਮਹਿਲ ਹੈ। ਪਰ ਭਾਵੇਂ ਉਹ ਹੁਣ ਖੰਡਰ ਹੋ ਚੁੱਕਿਆ ਹੈ, ਪਰ ਉਹ ਜਿਹੜਾ ਮਹਿਲ ਹੈ ਉਹ ਬੀਤੇ ਸਮੇਂ ਦੀ ਜਿਹੜੀ ਬਾਤ ਪਾਉਂਦਾ ਹੈ। ਇਹ ਦੇਖ ਕੇ ਵੀ ਮਨ ਖੁਸ਼ ਹੁੰਦਾ, ਖੰਡਰ ਨੂੰ ਵੇਖ ਕੇ ਵੀ ਅਸੀਂ ਮਨ ਦੇ ਵਿੱਚ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਉਹ ਇਤਿਹਾਸਕ ਚਿੰਨ੍ਹ ਹੈ। ਤੇ ਸੋਹਣਾ ਜਿਹਾ ਪਿੰਡ ਹੈ ਦੋਸਤੋ ਇਹ। ਇਹ ਪਿੰਡ ਦੀ ਜਿਹੜੀ ਅਲਟੀਮੇਟ ਪ੍ਰੋਪਰ ਲੋਕੇਸ਼ਨ ਹੈ ਉਹ ਹੈਗੀ ਹੈ ਸ਼ਿਮਲਾ ਤੋਂ ਤਕਰੀਬਨ ਛੱਬੀ ਕਿਲੋਮੀਟਰ, ਪਰੰਤੂ ਜੇਕਰ ਤੁਸੀਂ ਕੰਡਾ ਘਾਟ ਤੋਂ ਵਾਇਆ ਸਾਧੂ ਪੁਲ ਸਾਧੂ ਪੁਲ ਆਉਂਦੇ ਹੋ ਤਾਂ ਸਾਧੂ ਪੁਲ ਤੋਂ ਇਹ ਜਿਹੜੀ ਲੋਕੇਸ਼ਨ ਹੈਗੀ ਹੈ, ਇਹ ਹੈਗੀ ਹੈ ਤਕਰੀਬਨ ਗਿਆਰਾਂ ਬਾਰਾਂ ਕਿਲੋਮੀਟਰ, ਗਿਆਰਾਂ ਬਾਰਾਂ ਕਿਲੋਮੀਟਰ ਲਿੰਕ ਰੋਡ ਹੈ। ਵਹੀਕਲ ਵਧੀਆ ਬੜੇ ਆਰਾਮ ਨਾਲ ਆਉਂਦੇ ਆ, ਕੋਈ ਗੱਲ ਨਹੀਂ। ਵਧੀਆ ਸ਼ਾਨਦਾਰ ਜਿਹੜਾ ਸਫ਼ਰ ਤੁਹਾਡਾ ਗਿਆਰਾਂ ਬਾਰਾਂ ਕਿਲੋਮੀਟਰ ਦਾ ਹੋਵੇਗਾ। ਤੇ ਇੱਥੇ ਮੈਂ ਰੁਕਿਆ ਹੋਇਆ ਜੁਨਗਾ retreat camping site, Junga retreat camping site ਬਹੁਤ ਹੀ ਪਿਆਰੀ ਲੋਕੇਸ਼ਨ ਹੈ ਦੋਸਤੋ। ਇੱਥੇ ਛੇ ਸੱਤ ਹੱਟ ਬਣੀਆਂ ਹੋਈਆਂ ਅਲੱਗ-ਅਲੱਗ, ਮਤਲਬ ਪਹਾੜਾਂ ਦੇ ਅਲੱਗ-ਅਲੱਗ ਕੋਨੇ ਤੇ। ਬਹੁਤ ਹੀ ਸ਼ਾਨਦਾਰ ਫੈਮਿਲੀ ਲੋਕੇਸ਼ਨ ਹੈ। ਫੈਮਿਲੀ ਲੋਕੇਸ਼ਨ ਲਈ ਅਲੱਗ ਤੋਂ ਇੱਕ ਬਿਲਡਿੰਗ ਬਹੁਤ ਸ਼ਾਨਦਾਰ ਬਣੀ ਹੋਈ ਹੈ, ਜਿੱਥੇ ਤੁਸੀਂ ਆਪਣੇ ਪਰਿਵਾਰ ਨਾਲ, ਦੋਸਤਾਂ ਮਿੱਤਰਾਂ ਨਾਲ, ਆਪਣੇ ਬੱਚਿਆਂ ਨਾਲ ਫੁੱਲ ਇੰਜੋਏ ਕਰ ਸਕਦੇ ਹੋ। ਤੇ ਕੈਂਪਿੰਗ ਕਰਨ ਦੇ ਚਾਹਵਾਨ ਜਿਹੜੇ ਸੁੰਨਸਾਨ ਚਾਹੁੰਦੇ ਹੈ, ਜਿਹੜੇ ਇਕੱਲਾਪਨ ਚਾਹੁੰਦੇ ਆ ਤੇ ਜਿਹੜੇ ਸ਼ਾਂਤੀ ਚਾਹੁੰਦੇ ਆ, ਉਹ ਮੇਰੇ ਵਾਂਗ ਇਹਨਾਂ ਪਹਾੜਾਂ ਦੇ ਵਿੱਚ ਆ ਕੇ ਆਪਣਾ ਟੈਂਟ ਲਾ ਸਕਦੇ ਆ ਤੇ ਕੈਂਪਿੰਗ ਕਰਨ ਲਈ, ਟੈਂਟ ਲਗਾਉਣ ਲਈ ਇੱਥੇ ਇਸ ਤਰ੍ਹਾਂ ਦੇ ਜਿਵੇਂ ਥੜਾ ਬਣਿਆ ਹੋਇਆ, ਇਸ ਤਰ੍ਹਾਂ ਦੇ ਤਿੰਨ ਚਾਰ ਥੜੇ ਬਣੇ ਹੋਏ ਆ, ਤੁਸੀਂ ਉਹਨਾਂ ਦੇ ਉੱਪਰ ਵੀ ਕੈਂਪਿੰਗ ਕਰ ਸਕਦੇ ਹੋ। ਤੇ ਨਾਲ ਹੀ ਇੱਥੇ ਜਗ੍ਹਾ ਵੀ ਪ੍ਰੋਪਰ ਬਣੀ ਹੋਈ ਆ, ਉਹ ਵੀ ਤੁਹਾਨੂੰ ਵਿਖਾ ਦਿਆਂਗੇ ਵਿੱਚ ਇਹਦੇ। ਉਹ ਉੱਥੇ ਵੀ ਤੁਸੀਂ ਦਸ, ਪੰਦਰਾਂ, ਵੀਹ ਇਕੱਠੇ ਟੈਂਟ ਲਗਾ ਸਕਦੇ ਹੋ। ਸਾਰਾ ਗਰੁੱਪ ਤੁਹਾਡਾ ਦੋਸਤਾਂ ਮਿੱਤਰਾਂ ਦਾ ਇੱਥੇ ਬੜੇ ਹੀ ਖੁੱਲ੍ਹ ਕੇ ਆ ਸਕਦਾ, ਕੋਈ ਪ੍ਰੋਬਲਮ ਨਹੀਂ, ਕਿਸੇ ਕਿਸਮ ਦੀ ਚਿੰਤਾ ਵਾਲੀ ਗੱਲ ਨਹੀਂ। ਤੇ ਦੋਸਤੋ, ਆਪਾਂ ਇੱਥੇ ਤਿੰਨ ਚਾਰ ਦਿਨ ਲਈ ਰੁਕਾਂਗੇ, ਆਪਾਂ ਕਿਤੇ ਨਹੀਂ ਜਾਣਾ, ਆਪਾਂ ਸਿਰਫ ਇੱਕੋ ਲੋਕੇਸ਼ਨ 'ਤੇ ਬੈਠ ਕੇ ਕੁਦਰਤ ਦਾ ਆਨੰਦ ਮਾਣਨਾ ਦੋਸਤੋ, ਕੁਦਰਤ ਨਾਲ ਇੱਕਮਿਕ ਹੋਣਾ ਅਤੇ ਕੁਦਰਤ ਨਾਲ ਬਾਤਾਂ ਕਰਨੀਆਂ। ਅਤੇ ਆਹ ਪੰਛੀ, ਆਹ ਭੌਰੇ, ਆਹ ਛੋਟੇ ਛੋਟੇ ਫੁੱਲਾਂ ਉੱਤੇ ਫਿਰਦੇ ਹੋਏ ਨਿੱਕੇ ਨਿੱਕੇ ਕੀਟ ਕੀਟ ਪਤੰਗੇ, ਇਹਨਾਂ ਨੂੰ ਵੇਖਾਂਗੇ ਅਤੇ ਹੋ ਸਕਿਆ ਤਾਂ ਕੋਈ ਪਿਆਰੀ ਜਿਹੀ ਕਵਿਤਾ ਲਿਖਾਂਗੇ ਜਾਂ ਕਿਤਾਬ ਪੜ੍ਹਾਂਗੇ। ਕਿਤਾਬਾਂ ਮੈਂ ਨਾਲ ਲਿਆਇਆ ਸੀ। ਕਿਆ ਬਾਤ ਹੈ, ਪੰਛੀ ਬੋਲਦੇ ਆ। ਹਾਂ ਹਾਂ ਹਾਂ, ਪੰਛੀ ਪਿਆਰਾ ਜਿਹਾ ਬੋਲਦਾ ਸੀ ਉੱਤੇ। ਕਹਿੰਦੇ ਮੋਬਾਇਲ ਦੇ ਵਿੱਚ ਖਿੱਚੀਆਂ ਹੋਈਆਂ ਫੋਟੋਆਂ ਤੁਹਾਡੀਆਂ ਡਿਲੀਟ ਹੋ ਸਕਦੀਆਂ, ਕਦੇ ਵੀ ਤੁਹਾਡੇ ਮੋਬਾਇਲ 'ਚ ਜਿਹੜਾ ਕੋਈ ਵੀ ਨੁਕਸ ਪੈ ਸਕਦਾ ਅਤੇ ਉਹ ਫੋਟੋਆਂ। ਪਰ ਜਿਨ ਜਿਹੜੇ ਤੁਸੀਂ ਇਸ ਤਰ੍ਹਾਂ ਦੀਆਂ ਪਹਾੜਾਂ ਦੀਆਂ ਵਾਦੀਆਂ ਦੇ ਵਿੱਚ, ਉਹ ਅਲਟੀਮੇਟ ਲੋਕੇਸ਼ਨ, ਪਿਆਰੀਆਂ ਲੋਕੇਸ਼ਨਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰੋਗੇ, ਪਲ ਬਿਤਾਓਗੇ, ਉਹ ਕਦੇ ਵੀ ਤੁਹਾਡੇ ਜ਼ਿਹਨ ਦੇ ਵਿੱਚੋਂ ਨਿਕਲ ਨਹੀਂ ਸਕਦੇ, ਉਹ ਤੁਹਾਡੇ ਜ਼ਿਹਨ ਦੇ ਵਿੱਚ ਉੱਕਰੇ ਜਾਣਗੇ। ਅਤੇ ਦੋਸਤੋ, ਇਹੀ ਜਿਹੜੇ ਸਦੀਵੀ ਪਲ ਆਪਣੇ ਲਾਈਫ ਦੇ ਪਲ ਮੈਂ ਇੱਥੇ ਗੁਜ਼ਾਰਨ ਆਇਆ, ਇਕੱਲੇ ਮੌਜਾਂ ਕਰਾਂਗੇ, ਦੋਸਤ ਮਿੱਤਰ ਨਾਲ ਜਾਂਦੇ ਹੀ ਰਹਿੰਦੇ ਹਾਂ। ਅਤੇ ਐਤਕੀ ਸੋਚਿਆ ਵੀ ਆਪਾਂ ਸਿੰਗਲ ਸੋਲੋ ਟਰੈਵਲਰ, ਆਪਾਂ ਸੋਲੋ ਯਾਤਰਾ ਕਰਨੀ ਆ। ਕਹਿੰਦੇ ਇੱਕ ਪਿਆਰ ਭਰੀ ਨਜ਼ਮ ਕਵਿਤਾ, ਮੈਨੂੰ ਪਤਾ ਨਹੀਂ ਕਿਹਦੀ ਹੈ ਪਰ ਮੈਨੂੰ ਵਧੀਆ ਲੱਗੀ। ਜਿਹੜਾ ਤੇਰੇ ਅੰਦਰ ਹੈ, ਜਿਹੜਾ ਤੇਰੇ ਅੰਦਰ ਹੈ ਉਹ ਜਤਾਇਆ ਕਰ, ਓਏ ਜੇ ਮੋਹ ਕਰਦਾ ਏ, ਓਏ ਜੇ ਮੋਹ ਕਰਦਾ ਏ ਤੇ ਮੋਹ ਜਤਾਇਆ ਕਰ। ਤੂੰ ਕਿਉਂ ਨਹੀਂ ਕਹਿੰਦਾ, ਤੂੰ ਕਿਉਂ ਨਹੀਂ ਕਹਿੰਦਾ ਆ ਜਾ ਭੱਜ ਕੇ ਆ ਜਾ ਮਿਲਣਾ, ਤੂੰ ਕਿਉਂ ਨਹੀਂ ਕਹਿੰਦਾ ਆ ਜਾ ਭੱਜ ਕੇ ਆ ਜਾ ਮਿਲਣਾ, ਜੋ ਤੇਰੇ ਅੰਦਰ ਪੈਂਦੀ ਖੋਹ ਜਤਾਇਆ ਕਰ। ਕਿਹੜੀ ਤੈਨੂੰ ਸੰਗ ਮੁਰੀਦਾਂ ਮਾਰਦੀ, ਕਿਹੜੀ ਤੈਨੂੰ ਸੰਗ ਮੁਰੀਦਾਂ ਮਾਰਦੀ, ਹੱਥ ਫੜ ਕੇ ਤੂੰ ਆਪਣੀ ਛੋਹ ਜਤਾਇਆ ਕਰ, ਹੱਥ ਫੜ ਕੇ ਤੂੰ ਆਪਣੀ ਛੋਹ ਜਤਾਇਆ ਕਰ।
ਕਿਉਂ ਇਸ਼ਕੇ ਨੂੰ ਸਿਆਣਾ ਕਰਦਾ ਫਿਰਦਾ ਏ, ਕਿਉਂ ਇਸ਼ਕੇ ਨੂੰ ਸਿਆਣਾ ਕਰਦਾ ਫਿਰਦਾ ਏ, ਝੱਲਾ ਏ ਤੇ ਝੱਲਾ ਹੋ ਜਿਤਾਇਆ ਕਰ, ਝੱਲਾ ਏ ਤਾਂ ਝੱਲਾ ਹੋ ਜਿਤਾਇਆ ਕਰ। ਦੋਸਤੋ, ਇਸ ਲੋਕੇਸ਼ਨ ਤੇ ਆਪਾਂ ਹਜੇ ਟਾਈਮ ਲਾਵਾਂਗੇ ਤੇ ਤੁਹਾਡੇ ਨਾਲ ਸਮਾਂ ਬਤੀਤ ਕਰਦੇ ਰਵਾਂਗੇ। ਕੈਂਪਿੰਗ ਸਾਈਟ ਆਪਣੀ ਇਹ ਬਣੀ ਹੋਈ ਹੈ, ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਚੁੱਲ੍ਹਾ ਤੇ ਹੋਰ ਬਰਤਨ ਆਪਾਂ ਲਿਆਂਦੇ ਸੀ ਤੇ ਹੁਣ ਆਪਾਂ ਬਣਾਉਣੇ ਥੋੜ੍ਹੀ ਜਿਹੀ ਚਾਹ। ਚਾਹ ਆਪਾਂ ਪਾਣੀ ਪਾ ਲਿਆ ਤੇ ਚਾਹ ਆਪਾਂ ਧਰਦੇ ਹਾਂ ਹੁਣ। ਇਹਨੂੰ ਦਈਏ ਢੱਕ ਥੋੜ੍ਹਾ ਜਿਹਾ ਤਾਂ ਕਿ ਛੇਤੀ ਹੋ ਜੇ ਕੰਮ, ਠੀਕ ਆ ਵੀ। ਤੇ ਕੈਂਪਿੰਗ ਸਾਈਟ ਥੋੜ੍ਹਾ ਤੋਂ ਲੱਗੀ ਹੋਈ ਆਪਣੀ ਕੈਂਪਿੰਗ ਲਾਈਫ ਤੁਸੀਂ ਵੇਖ ਰਹੇ ਹੋ, ਕਿਆ ਬਾਤਾਂ। ਹਲੇ ਆ ਵੀ ਪਏ ਆਪਣੇ ਦੋ, ਕੀ ਆਂਦੇ ਹੁੰਦੇ ਇਹਨਾਂ ਨੂੰ, ਇੱਥੋਂ ਦਿੱਤੇ ਇਹਨਾਂ ਨੇ ਪਹਾੜੀਆਂ ਨੇ, ਇਹ ਵੀ ਖਾਵਾਂਗੇ ਆਪਾਂ। ਚਲੋ, ਤੇ ਚਾਹ ਬਣਦੇ ਬਣਦੇ ਆਪਾਂ ਥੋੜ੍ਹੀ ਜਿਹੀ ਕਰ ਲਈਏ ਸ਼ੇਰੋ ਸ਼ਾਇਰੀ। ਚਾਹ ਬਣ ਰਹੀ ਹੈ ਦੋਸਤੋ, ਸਾਹਮਣੇ ਦੇਖ ਰਹੇ ਹੋ ਆਪਣਾ ਚੁੱਲ੍ਹਾ, ਕੈਂਪਿੰਗ, ਬਹੁਤ ਸੋਹਣਾ ਮਾਹੌਲ, ਕਿਆ ਬਾਤਾਂ ਯਾਰ। ਰਾਤ ਨੂੰ ਆਪਾਂ ਇਸੇ ਟੈਂਟ ਦੇ ਵਿੱਚ ਪੈਣਾ ਹੈ ਤੇ ਬਹਿਨੇ ਆ ਇਹ ਸੰਘਣੇ ਦੇਵਦਾਰ ਦੇ ਦਰਖਤਾਂ ਦੇ ਵਿੱਚ। ਰਾਤ ਨੂੰ ਕਿੰਨੀ ਕੁ ਠੰਡ ਹੈ ਤੇ ਕਿਹੜੇ ਜਾਨਵਰਾਂ ਦੀਆਂ ਆਵਾਜ਼ਾਂ ਸੁਣਾਈ ਦੇਣਗੀਆਂ। ਦਿਨੇ ਤਾਂ ਹੁਣ ਬਥੇਰੇ ਪੰਛੀਆਂ ਦੀ ਆਵਾਜ਼ਾਂ ਸੁਣਾਈ ਦੇ ਰਹੀਆਂ ਤੇ ਰਾਤ ਨੂੰ ਵੀ ਸੁਣਾਂਗੇ ਅੱਜ ਆਪਾਂ। ਤੇ ਇਹੀ ਲਾਈਫ ਹੈ ਤੇ ਲਾਈਫ ਨੂੰ ਜਿਉਣਾ ਆਪਾਂ ਹੰਢਾਉਣਾ ਨਹੀਂ। ਕਹਿੰਦੇ ਕਿਉਂ ਨਾ ਤੈਨੂੰ ਚਾਹਾਂ ਮੈਂ, ਕਿਉਂ ਨਾ ਤੈਨੂੰ ਚਾਹਾਂ ਮੈਂ, ਤੇਰੇ ਨਾਮ ਦੀ ਹੱਥ 'ਚ ਲਕੀਰ ਵੇਖੀਏ, ਤੇਰੇ ਨਾਮ ਦੀ ਹੱਥ 'ਚ ਲਕੀਰ ਵੇਖੀਏ। ਕੱਲ੍ਹ ਵੇਖੀਆਂ ਮੇਰੀਆਂ ਅੱਖਾਂ ਇੱਕ ਫਕੀਰ ਨੇ, ਕੱਲ੍ਹ ਵੇਖੀਆਂ ਮੇਰੀਆਂ ਅੱਖਾਂ ਇੱਕ ਫਕੀਰ ਨੇ, ਇਹਨਾਂ ਅੱਖਾਂ ਵਿੱਚ ਉਹਨੇ ਤੇਰੀ ਤਸਵੀਰ ਵੇਖੀਏ। ਨੀਵੀਂ ਪਾ ਸ਼ਰਮਾਇਆ ਕਰ, ਤੂੰ ਸ਼ਰਮਾਉਂਦੀ ਚੰਗੀ ਲੱਗਦੀ ਏਂ, ਹਰ ਗੱਲ ਮੈਨੂੰ ਸਮਝਾਇਆ ਕਰ, ਤੂੰ ਸਮਝਾਉਂਦੀ ਚੰਗੀ ਲੱਗਦੀ ਏਂ। ਪਿਆਰ ਨਾਲ ਸਤਾਇਆ ਕਰ, ਤੂੰ ਸਤਾਉਂਦੀ ਚੰਗੀ ਲੱਗਦੀ ਏਂ, ਬੇਫਿਕਰ ਹੋ ਕੇ ਹੱਕ ਜਤਾਇਆ ਕਰ, ਤੂੰ ਹੱਕ ਜਤਾਉਂਦੀ ਚੰਗੀ ਲੱਗਦੀ ਏਂ। ਮੇਰੇ ਸਾਹਮਣੇ ਬੈਠ ਕੇ, ਮੇਰੇ ਸਾਹਮਣੇ ਬੈਠ ਕੇ ਵਾਹਿਆ ਕਰ ਵਾਲਾਂ ਨੂੰ, ਤੂੰ ਵਾਲ ਵਾਹੁੰਦੀ ਚੰਗੀ ਲੱਗਦੀ ਏਂ, ਤੇ ਤੂੰ ਵਾਲ ਵਾਹੁੰਦੀ ਚੰਗੀ ਲੱਗਦੀ ਏਂ। ਸੋ ਦੋਸਤੋ, ਹੁਣ ਆਪਾਂ ਇੱਕ ਵਾਰੀ ਥੋੜ੍ਹੀ ਜਿਹੀ ਨਿਗਾਹ ਮਾਰ ਲਈਏ ਚਾਹ 'ਚ ਕੈਸੀ ਹੈ। ਲਓ ਜੀ, ਹੁਣ ਆਪਾਂ ਇਹ 'ਚ ਪਾਉਣੇ ਆ ਆਪਣਾ, ਦੋਸਤੋ ਚਾਹ ਨਹੀਂ ਇਹ, ਮੈਂ ਸਹੀ ਮਾਇਨੇ 'ਚ ਦੱਸਦਾ ਤੁਹਾਨੂੰ, ਇਹ ਆਪਣਾ ਟਰਮਰਿਕ ਲੈਟੇ ਹੈ, ਗੋਲਡਨ ਮਿਲਕ। ਇਹ ਜਿਹੜੀ ਤੁਹਾਡੀ ਐਨਰਜੀ ਬੂਸਟ ਕਰਦਾ ਅਤੇ ਨਾਲ ਹੀ ਤੁਹਾਨੂੰ ਕਿਸੇ ਕਿਸਮ ਦੀ ਇਨਫੈਕਸ਼ਨ, ਖੰਘ, ਜ਼ੁਕਾਮ ਜੋ ਵੀ ਹੈ, ਉਹ ਸਾਰੀ ਚੀਜ਼ ਨੂੰ ਇਹ ਦੂਰ ਕਰਦਾ। ਆਪਣਾ ਤਜਰਬਾ ਹੈ। ਇਹਨੂੰ ਆਪਾਂ ਉਬਾਲ ਲਿਆ, ਇਹਨੂੰ ਉਬਾਲਾ ਦੇਵਾਂਗੇ ਪੂਰਾ ਹਜੇ। ਉਦੋਂ ਬਾਅਦ ਆਪਾਂ ਇਹਨੂੰ ਪੀਵਾਂਗੇ ਅਤੇ ਫਿਰ ਇੱਥੋਂ ਜਿਹੜੀ ਮਾੜੀ ਮੋਟੀ ਖੂੰ ਖੂੰ ਖਾਂਸੀ ਕਿਚ ਕਿਚ ਗਲੇ 'ਚ ਹੁੰਦੀ ਹੈ, ਜਿਹੜੀ ਖਿਚ ਖਿਚ ਜੀ, ਉਹ ਹਟ ਜਾਂਦੀ ਹੈ। ਐਵੇਂ ਨਾ ਆਪਣੀ ਜ਼ਿੰਦਗੀ ਨੂੰ ਬਾਹਲੇ ਵਲਵਲੇ 'ਚ ਪਾ ਕੇ ਉਲਝਾਇਆ ਕਰੋ। ਕਬੀਲਦਾਰੀ, ਸਮਾਜ, ਇਹ ਦੁਨੀਆਂਦਾਰੀ, ਰਿਸ਼ਤੇ ਨਾਤੇ ਇਹ ਚੱਲਦੇ ਹੀ ਰਹਿੰਦੇ ਆ, ਪਰ ਲਾਈਫ ਨੂੰ ਜਿਉਣਾ ਵੀ ਸਿੱਖੋ, ਕਿਉਂਕਿ ਜੇਕਰ ਤੁਸੀਂ ਲਾਈਫ ਨੂੰ ਸਮੇਂ ਸਿਰ ਨਾ ਜਿਉਇਆ ਤਾਂ ਬਹੁਤ ਛੇਤੀ ਇੱਕ ਅਜਿਹਾ ਸਮਾਂ ਆਊਗਾ ਜਦੋਂ ਤੁਸੀਂ ਪਛਤਾਓਗੇ, ਪਰ ਉਦੋਂ ਮੌਕਾ ਹੱਥੋਂ ਨਿਕਲ ਚੁੱਕਿਆ ਹੋਵੇਗਾ। ਅਤੇ ਇਸ ਲਈ ਇਹੀ ਸੁਜੈਸ਼ਨ, ਇਹੀ ਤੁਹਾਨੂੰ ਰਾਏ ਹੈ ਕਿ ਆਪਣੀ ਜ਼ਿੰਦਗੀ ਨੂੰ ਜਿਉਣਾ ਸਿੱਖੋ, ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਸਿੱਖੋ, ਜ਼ਿੰਦਗੀ ਨੂੰ ਜਿਉਣਾ ਵੀ ਸਿੱਖੋ, ਇੰਜੋਏ ਕਰੋ। ਚਾਹ ਹੋ ਗਈ ਨੇੜੇ ਕੰਮ, ਅਤੇ ਹੁਣ ਆਪਾਂ ਇਹਨੂੰ ਇਹ 'ਚ ਪਾ ਲਾਂਗੇ। ਇਹ ਛੋਟੀ ਜਿਹੀ ਕੇਤਲੀ ਇੱਕ, ਅਤੇ ਇਹ ਫਿਰ ਆਪਾਂ ਪੀਵਾਂਗੇ। ਥੋੜ੍ਹਾ ਜਿਹਾ ਉਬਾਲਾ ਆ ਜੇ ਹੋਰ। ਦੋਸਤੋ, ਜਿਵੇਂ ਸਤਿੰਦਰ ਜਿਹੜਾ ਸਰਤਾਜ ਬਹੁਤ ਫੇਮਸ ਗਾਇਕ ਹੈ ਪੰਜਾਬ ਦਾ, ਉਹਦਾ ਇੱਕ Song ਹੈ, ਅੱਜ ਖੋਲ੍ਹ ਦੇ ਦਿਲਾਂ ਦੀ ਗੱਲ ਸਾਰੀ ਤੇ ਕੁਝ ਵੀ ਲੁਕੋਈ ਨਾ, ਇਹ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਅੱਜ ਖੋਲ੍ਹ ਦੇ ਦਿਲਾਂ ਦੀ ਗੱਲ ਸਾਰੀ ਤੇ ਕੁਝ ਵੀ ਲੁਕੋਈ ਨਾ। ਦੋਸਤੋ, ਆਪਾਂ ਪੀਨੇ ਚਾਏ। ਆਹ, ਕਿਆ ਬਾਤ ਹੈ।
ਆਹ ਆਲੂ ਬੁਖਾਰੇ ਦਿੱਤੇ ਸੀ ਇਹਨਾਂ ਪਹਾੜੀਆਂ ਵੱਲੋਂ ਤੇ ਆਪਾਂ ਇਹ ਆਲੂ ਬੁਖਾਰੇ ਹੁਣ ਚੀਰਦੇ ਹਾਂ ਦੋਸਤੋ ਤੇ ਖਾਂਦੇ ਹਾਂ ਫੁੱਲਾਂ ਵਾਲੀ ਪਲੇਟ ਦੇ ਵਿੱਚ। ਆਲੂ ਬੁਖਾਰੇ ਲਈ ਚੀਰ ਆਪਾਂ ਤੇ ਹੁਣ ਪਾਉਣੇ ਤੇ ਆਪਾਂ ਥੋੜ੍ਹਾ ਜਿਹਾ ਨਮਕ।